ਰੁਪਿੰਦਰ, ਚੱਲ ਤੂੰ ਵੀ ਹੁਣ ਹੌਸਲਾ ਕਰ। ਹੁਣ ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ। ਤੇ ਤੂੰ ਨੂਰ ਵੱਲ ਧਿਆਨ ਦੇ, ਕਿੱਥੇ ਗਿਆ ਵਾ?
ਜਾਣਾ ਵਿਚਾਰੇ ਨੇ ਕਿੱਥੇ ਆ, ਉਹ ਵੀ ਡਿਆ ਵਾ ਅੰਦਰ, ਐਵੇਂ ਰੋਈ ਜਾਣ ਡਿਆ, ਉਦੋਂ ਦਾ ਹੀ ਨਾ ਚੁੱਪ ਕਰਦਾ ਵਾ, ਮੇਰੀ ਦੀਦੀ ਕਿੱਥੇ ਆ।
ਅੰਦਰ ਪੁੱਛਣਾ ਉਹਨੂੰ ਮੈਂ ਕੀ ਆ, ਉਹ ਤੇ ਮੈਨੂੰ ਦਿਖਣ ਹੀ ਡਿਆ ਵਾ। ਮੈਂ ਤੇ ਉਸ ਦਿਨ ਨੂੰ ਪਛਤਾਉਂਦੀ ਆ ਕਦੋਂ ਮੈਂ ਇਹਦਾ ਕਲਿਆਣੀ ਦਾ ਰਿਸ਼ਤਾ ਇਸ ਘਰ ਦੇ ਵਿੱਚ ਕਰਾਤਾ। ਚੱਲ ਪਿਓ ਤੇ ਆਪਣੇ ਪਕਾਉਂਦੇ ਖਾਂਦੇ ਸੀ, ਹੈ ਤੇ ਔਖਾ ਸੀ, ਆਪਣਾ ਟਾਈਮ ਪਾਸ ਤੇ ਕਰਦੇ ਸੀਗੇ। ਜਿੱਦਣ ਦੀ ਇਹ ਆਈ ਹੈ ਨਾ ਇਸ ਘਰ ਦੇ ਵਿੱਚ, ਕਿਤੇ ਇੱਕ ਦਿਨ ਸੁੱਖ ਦਾ ਨਹੀਂ ਲੰਘਿਆ। ਕਦੀ ਮੁੰਡੇ ਨਾਲ ਲੜਾਈ, ਕਦੀ ਕੁੜੀ ਨਾਲ ਲੜਾਈ। ਲਵਲੀ ਪੁੱਤ, ਤੂੰ ਮਨ ਖਰਾਬ ਕਰਨ ਡਿਆ ਵਾ। ਦੁੱਖ ਤੇ ਸਾਰਿਆਂ ਨੂੰ ਹੀ ਆ। ਮੇਰਾ ਤੇ ਆਪ ਨਾ ਜੀ ਨਹੀਂ ਲੱਗਣ ਡਿਆ ਹੁਣ ਇੱਥੇ। ਕੁੜੀ ਦੇ ਆਸਰੇ ਨਾਲ ਬੈਠੀ ਹਾਂ, ਕਦੀ ਉਹਨੂੰ ਵੇਖਣਾ, ਕਦੀ ਉਹਨੂੰ ਪੁੱਛਣਾ, ਪੁੱਤ ਕੀ ਖਾਣਾ ਵਾ, ਕੀ ਲਿਆਵਾਂ। ਤੇ ਪਰ ਹੁਣ ਮੇਰਾ ਪੁੱਤ ਏਦਾਂ ਨਾ ਕਰ। ਪੁੱਤ, ਦੋ ਤਿੰਨ ਦਿਨ ਹੋ ਗਏ ਆ, ਤੂੰ ਰੋਟੀ ਨੀ ਗੀ ਖਾਧੀ, ਕੁਝ ਬੋਲ ਵੀ। ਕਿੱਧਰ ਸੁਰਤੀ ਲਾਈ ਆ ਤੂੰ?
ਸੁਰਤੀ ਭੂਆ ਜੀ ਕਿੱਥੇ ਲਾਉਣੀ ਆ? ਮੈਨੂੰ ਤਾਂ ਕੁੜੀ ਦੀ ਯਾਦ ਆਈ ਜਾਣ ਡਈ।
ਚੱਲ ਪੁੱਤ, ਹੈ ਤੇ ਇਦਾਂ ਹੀ ਆ, ਪਰ ਕੀ ਕਰਨਾ, ਜੋ ਮਹਾਰਾਜ ਨੂੰ ਮਨਜ਼ੂਰ ਵਾ। ਹੁਣ ਸਾਡੀ ਦੌੜ ਤੇ ਦਵਾਈਆਂ ਤੱਕ ਹੀ ਨਾ। ਪੁੱਤ, ਆਪਣੀ ਬਾਤ ਪੂਰੀ ਲਾਈ, ਕੋਈ ਡਾਕਟਰ ਨਹੀਂ ਛੱਡਿਆ। ਜਿੱਥੇ ਕਿਸੇ ਨੇ ਦੱਸ ਪਾਈ ਆ ਨਾ, ਉੱਥੇ ਹੀ ਤੇਰੇ ਸਾਹਮਣੇ ਚਲ ਗਏ ਆ ਦੌੜ ਕੇ। ਪਰ ਹੁਣ ਕੀ ਕਰ ਸਕਨੇ ਆ? ਏਦਾਂ ਨਹੀਂ ਕਰੀਦਾ ਹੁੰਦਾ, ਸਿਆਣਾ ਬਣ, ਘਰ ਨੂੰ ਚਲਾਉਣਾ ਵਾ ਹੁਣ ਤੂੰ। ਜਿਹੜਾ ਕੰਮ ਹੋਣਾ ਸੀ ਉਹ ਤੇ ਗਿਆ ਵਾ ਹੋ, ਐਵੇਂ ਆਪ ਬਿਮਾਰ ਹੋਵੇਂਗਾ, ਕੋਈ ਫਾਇਦਾ ਵਾ?
ਮੈਂ ਤੇ ਭੂਆ ਜੀ ਇਹ ਸੋਚਣਾ ਵੀ ਚੱਲ ਜੇ ਲੜ ਲੱਗਣ ਵਾਲੀ ਨਹੀਂ ਸੀ ਰਹੀ ਤੇ ਚੱਲ ਉਹਦੀ ਨਿਸ਼ਾਨੀ ਇਹੋ ਰਹਿੰਦੀ ਮੇਰੇ ਕੋਲ, ਇਹ ਵੀ ਗਾਂਹ ਗਈ। ਭੂਆ ਜੀ, ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮਹੀਨਾ ਹੋ ਗਿਆ ਸੀ ਦਵਾਈ ਖਾਂਦੀ ਨੂੰ, ਚੰਗੀ ਭਲੀ ਹੋ ਗਈ ਸੀ, ਫਿਰਨ ਤੁਰਨ ਲੱਗ ਪਈ ਸੀ, ਯਕਦਮ ਕੀ ਹੋ ਗਿਆ ਕੋਈ ਸਮਝ ਨਹੀਂ ਲੱਗੀ। ਤੁਸੀਂ ਤੇ ਭੂਆ ਜੀ ਕਹੀ ਜਾਂਦੇ ਜੀ ਵੀ ਹੌਸਲਾ ਕਰ, ਪਰ ਮੇਰੇ ਕੋਲ ਹੌਸਲਾ ਨਹੀਂ ਨਾ ਹੁੰਦਾ। ਮੈਂ ਆਪਣੀ ਧੀ ਥੋੜ੍ਹੀ ਬਣਾਈ ਸੀ, ਉਹ ਤੇ ਮੈਂ ਪੁੱਤ ਬਣਾਇਆ ਸੀ। ਹੁਣ ਜੇ ਮੈਂ ਅੰਦਰ ਜਾਂਦਾ ਤੇ ਮੈਨੂੰ ਕੁਛ ਲੱਭਦਾ ਹੀ ਨਹੀਂ ਹੈ।
ਚੱਲ ਕੋਈ ਗੱਲ ਨਹੀਂ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ। ਹੁਣ ਮਾਂ ਪਿਓ ਛੱਡ ਕੇ ਚਲ ਗਏ ਸੀ, ਰੋਟੀ ਛੱਡਤੀ ਆ? ਕਿਹੜਾ ਕੰਮ ਛੱਡਿਆ ਵਾ? ਸਮਾਜ ਵਿੱਚ ਰਹਿ ਕੇ ਨਾ ਸਾਰੇ ਕੰਮ ਕਰਨੇ ਹੀ ਪੈਂਦੇ ਆ।
ਮੈਂ ਤੇ ਭੂਆ ਜੀ ਬੜੀ ਗਾਂਹ ਦੀ ਸੋਚੀ ਸੀ ਵੀ ਚੱਲ ਪੈਸੇ ਜੋੜਨਾ, ਇਹਨੂੰ ਬਾਹਰ ਘੱਲੂੰਗਾ।
ਤੇ ਪਰ ਕੀ ਪਤਾ ਸੀ ਵੀ ਸਾਡੇ ਹੱਥਾਂ 'ਚ ਹੀ ਮੁੱਕ ਜਾਣਾ ਉਹਨੇ।
ਪਤਾ ਹੀ ਨਹੀਂ ਲੱਗਾ ਲਵਲੀ, ਚੰਗੀ ਭਲੀ ਵੀ ਹੋ ਗਈ, ਗੱਲਾਂ ਬਾਤਾਂ ਕਰਦੀ ਸੀ, ਭੂਆ ਜੀ ਮੈਂ ਆਹ ਨਹੀਂ ਖਾਣਾ, ਮੈਨੂੰ ਆਹ ਬਣਾ ਦਿਓ, ਮੈਂ ਆਹ ਨਹੀਂ ਖਾਣਾ, ਉਹ ਬਣਾ ਦਿਓ। ਸਗੋਂ ਮਾਂ ਉਹਦੀ ਨੇ ਨੱਕ ਬੁੱਲ ਵੱਟਣਾ ਵੀ ਮੈਨੂੰ ਬੰਦ ਵਾ ਤੇ ਭੂਆ ਬਣਾ ਕੇ ਦਿੰਦੀ ਆ। ਤੇ ਮੈਂ ਕਹਿਣਾ ਚੱਲ ਨਿਆਣੀ ਆ, ਕਿਸੇ ਟਾਈਮ ਜੀ ਕਰ ਹੀ ਪੈਂਦਾ ਚੀਜ਼ ਨੂੰ, ਹੁਣ ਕਿੱਦਾਂ ਉਹਨੂੰ ਨਾ ਕਰਾਂ। ਇਹ ਗੱਲ ਦਾ ਤੇ ਚੇ ਚੇਤਾ ਵੀ ਨਹੀਂ ਵੀ ਆਹ ਕੰਮ ਹੋ ਜਾਣਾ ਵਾ।
ਵੇਖਾਂ ਕਿੱਡੇ ਨਾ ਹੀ ਨਾ ਪੈਸੇ ਜੋੜੇ ਸੀ ਉਹਦੇ ਵਾਸਤੇ। ਕੋਈ ਗੱਲ ਨਹੀਂ ਆ, ਉਹ ਵਾਲੇ ਪੈਸੇ ਤੇ ਨਾ ਹੁਣ ਲਾ ਕੇ ਨੂਰ ਹੀ ਬਾਹਰ ਜਾਊਗਾ। ਮੈਨੂੰ ਇਹੋ ਹੀ ਕਿ ਮੇਰਾ ਪੁੱਤ ਪਹਿਲਾਂ ਬਾਹਰ ਜਾਵੇ। ਚੱਲ ਕੋਈ ਗੱਲ ਨਹੀਂ ਆ, ਦੋ ਚਾਰ ਦਿਨ ਇਹਨਾਂ ਨੇ ਕਰਨਾ ਵਾ, ਮੁੜ ਕੇ ਚੱਲ ਉੱਦਾਂ ਹੀ ਭੁੱਲ ਭੱਲ ਜਾਣਾ ਉਹਨੂੰ। ਨਾਲੇ ਉਹ ਜਿੱਥੇ ਜਾਣੀ ਸੀ ਨਾ, ਉਹ ਚਲ ਗਈ ਏ।
ਇੱਦਾਂ ਨਹੀਂ ਕਰੀਦਾ ਹੁੰਦਾ ਪੁੱਤ, ਵੇਖ ਨੂਰ ਹੈਗਾ ਵਾ ਨਾ, ਉਹ ਵੀ ਤੇਰਾ ਪੁੱਤ ਹੀ ਆ। ਹੁਣ ਉਹਦੇ ਵੱਲ ਧਿਆਨ ਦਿਓ, ਚੰਗੇ ਸਕੂਲ ਵਿੱਚ ਉਹਨੂੰ ਪੜ੍ਹਾਓ ਲਿਖਾਓ, ਉਹਨੂੰ ਬਾਹਰ ਅੰਦਰ ਘੱਲੋ। ਤੂੰ ਸੋਚਿਆ ਕਰ ਉਹਦੇ ਵਿੱਚੋਂ ਮੈਨੂੰ ਗੋਪੀ ਲੱਭਦੀ ਆ। ਨਾਲੇ ਰੁਪਿੰਦਰ ਖੁਸ਼, ਨਾਲੇ ਪੁੱਤ ਤੂੰ ਖੁਸ਼। ਘਰ ਦੇ ਵਿੱਚ ਕਲਾ ਨਹੀਂ ਪਾਈਦੀ ਹੁੰਦੀ ਤੇ ਆਰਾਮ ਨਾਲ ਰਹੋ ਹੁਣ ਤਿੰਨੇ ਜਾਣੇ।
ਤੁਸੀਂ ਤੇ ਭੂਆ ਜੀ ਕਹੀ ਜਾਣ ਡੇ, ਨੂਰ ਆਪਣੀ ਥਾਂ ਵਾ, ਗੋਪੀ ਆਪਣੀ ਥਾਂ ਸੀ। ਉਹ ਪਹਿਲਾਂ ਹੋਈ ਸੀ, ਵੱਡੀ ਸੀ, ਉਹਨਾਂ ਮੋਹ ਮੇਰਾ ਜ਼ਿਆਦਾ ਸੀ। ਹੁਣ ਤੇ ਤਸੱਲੀਆਂ ਹੀ ਆ ਨਾ ਦਿਲ ਨੂੰ, ਜਿੰਨੀਆਂ ਮਰਜ਼ੀ ਦੇਈ ਜਾਓ।
ਪੁੱਤ ਫਿਰ ਕੀ ਕਰਨਾ ਹੁਣ, ਟਾਈਮ ਤਾਂ ਕੱਢਣਾ ਹੀ ਆ ਨਾ। ਜੇ ਉਹ ਗੱਲ ਨੂੰ ਲੈ ਕੇ ਬੈਠੇ ਰਹੀਏ ਫਿਰ ਆਪ ਕੋਈ ਦੁੱਖ ਲਵਾ ਕੇ ਬਹਿ ਜਾਏਗਾ, ਫਿਰ ਕੀ ਕਰਨਾ ਵਾ? ਹੁਣ ਛੱਡ ਇਸ ਗੱਲ ਨੂੰ, ਦੁੱਖ ਤੇ ਹੈਗਾ ਵਾ ਪਰ ਰੱਬ ਅੱਗੇ ਕੋਈ ਜ਼ੋਰ ਨਹੀਂ ਹੈਗਾ। ਤੂੰ ਬਹਿ ਇੱਥੇ, ਮੈਂ ਤੇਰੇ ਵਾਸਤੇ ਰੋਟੀ ਪਾ ਕੇ ਲਿਆਵਾਂ ਤੇ ਰੋਟੀ ਖਾ।
ਉਹ ਨਹੀਂ ਭੂਆ ਜੀ, ਮੈਂ ਨਹੀਂ ਗਾ ਖਾਣੀ ਰੋਟੀ।
ਖਾਣੀ ਕਿਉਂ ਨੀ ਗੀ? ਦੋ ਦਿਨ ਹੋ ਗਏ ਤੂੰ ਰੋਟੀ ਨਹੀਂ ਖਾਧੀ, ਢਿੱਡ ਨਾਲ ਕਾਹਦਾ ਵੈਰ ਵਾ? ਭੁੱਖੇ ਢਿੱਡ ਤੇ ਰੋਇਆ ਵੀ ਨਹੀਂ ਜਾਂਦਾ ਪੁੱਤ। ਮੈਂ ਲੈ ਕੇ ਆਉਂਦੀ ਆ।
ਭੂਆ ਜੀ ਤੇ ਕਹੀ ਜਾਂਦੇ ਆ ਵੀ ਨੂਰ 'ਚ ਗੋਪੀ ਵੇਖ, ਪਰ ਨੂਰ 'ਚ ਗੋਪੀ ਮੈਂ ਵੇਖਾਂ ਕਿੱਦਾਂ? ਉਹ ਤੇ ਵਿਚਾਰੀ ਇੰਨੀ ਚੰਗੀ ਸੀ ਨਾ, ਜਿੱਦਾਂ ਉਹਨੂੰ ਮੈਂ ਕਹਿੰਦਾ ਸੀ ਉੱਦਾਂ ਹੀ ਕਰਦੀ ਰਹੀ ਹੈ। ਭੋਲੀ ਜਿਹੀ ਉਹ ਹੈਗੀ ਸੀ। ਸਮਝ ਨਹੀਂ ਆਈ ਵੀ ਰੱਬ ਨੇ ਇੰਨਾ ਧੱਕਾ ਕੀਤਾ ਤੇ ਕੀਤਾ ਕਿਉਂ ਉਹਨੂੰ। ਚੱਲ ਉਹਦੀ ਮਾਂ ਹੈ ਨਹੀਂ ਸੀ ਮੇਰੇ ਲਾਗੇ, ਉਹਨੂੰ ਤੇ ਰਹਿਣ ਦਿੰਦਾ। ਚੰਗੀ ਭਲੀ ਠੀਕ ਹੋ ਗਈ ਸੀ, ਪਤਾ ਨਹੀਂ ਕੀ ਹੋ ਗਿਆ ਫਿਰ ਦੋਵਾਂ ਦਿਨਾਂ ਦੇ ਵਿੱਚ ਵਿੱਚ ਸਾਹ ਹੀ ਨਹੀਂ ਆਇਆ ਮੁੜ ਕੇ।
ਰੁਪਿੰਦਰ।
ਹਾਂਜੀ।
ਮੇਰੀ ਗੱਲ ਸੁਣ। ਹਾਂ, ਦੋ ਤਿੰਨ ਦਿਨ ਹੋ ਗਏ ਲਵਲੀ ਨੇ ਰੋਟੀ ਨੀ ਗੀ ਖਾਧੀ, ਰੋਈ ਜਾਣ ਡਿਆ ਵਾ। ਚੱਲ ਧੀਆਂ ਪੁੱਤਾਂ ਦੇ ਦੁੱਖ ਬੜੇ ਹੁੰਦੇ ਆ,
ਭੂਆ ਜੀ,
ਵੱਡੀ ਹੋਈ ਸੀਗੀ ਸਿਆਣੀ, ਬੜੀਆਂ ਆਸਾਂ ਸੀ ਉਹਨੂੰ, ਪੜੂਗੀ ਬਾਹਰ ਘਲਾਊਂਗਾ।
ਕੀ ਕਰ ਸਕਦੇ ਆ ਹੁਣ? ਹੁਣ ਮੈਨੂੰ ਕਿਹੜਾ ਘੱਟ ਦੁੱਖ ਵਾ? ਮੈਨੂੰ ਪੁੱਛ ਕੇ ਵੇਖੋ ਕਿ ਮਾਂ ਤੇ ਕੀ ਬੀਤਣ ਦੀ ਆ। ਮੈਂ ਤੇ ਆਪ ਨਾ ਬਸ ਐਵੇਂ ਸ਼ਦਾਈਆਂ ਵਾਂਗੂ ਕਦੀ ਇੱਥੇ ਖਲੋ ਜਾਂਦੀ ਆ, ਕਦੀ ਉੱਥੇ ਖਲੋ ਜਾਂਦੀ ਆ ਵੀ ਚੱਲ ਹੁਣ ਵੀ ਗੋਪੀ ਇੱਧਰੋਂ ਆ ਜੇ, ਹੁਣ ਵੀ ਆ ਜੇ, ਪਰ ਕਿੱਥੇ ਹੁਣ ਉਹਨੇ ਆਉਣਾ ਵਾ ਜਿੱਥੇ ਚਲ ਗਈ ਆ।
ਤੈਨੂੰ ਤਾਂ ਪੁੱਤ ਘੱਟ ਵਾ, ਨੂਰ ਹੈਗਾ ਵਾ, ਜਿਹਨੇ ਪਾਲੀ ਆ ਉਹਨੂੰ ਪੁੱਛ ਉਹਦੇ ਦਿਲ ਤੇ ਕੀ ਬੀਤਣ ਡਈ ਆ। ਬੁੱਕੋ ਬੁੱਕ ਰੋਣ ਡਿਆ ਵਾ।
ਭਾਵੇਂ ਭੂਆ ਜੀ ਸੌ ਵਾਰ ਨੂਰ ਹੈਗਾ, ਭਾਵੇਂ ਜਿੱਦਾਂ ਮਰਜ਼ੀ ਆ, ਪਰ ਇਹ ਆ ਕਿ ਉਹਦੀ ਥਾਂ ਥੋੜਾ ਕੋਈ ਲੈ ਸਕਦਾ ਵਾ। ਮੇਰੀ ਧੀ ਹੀ ਉਹ ਪੁੱਤ ਵਾ।
ਚੱਲ ਕੀ ਕਰਨਾ ਫਿਰ ਹੁਣ, ਮਹਾਰਾਜ ਅੱਗੇ ਨਾ ਕੋਈ ਜ਼ੋਰ ਨੀ ਗਾ ਹੈਗਾ, ਉਹਦੇ ਭਾਣੇ ਨੂੰ ਕੋਈ ਮੋੜ ਨਹੀਂ ਸਕਦਾ। ਚੰਗੀ ਭਲੀ ਤਾਂ ਠੀਕ ਹੋ ਗਈ ਸੀ, ਕੀ ਪਤਾ ਕੀ ਹੋਇਆ ਵਿਚਾਰੀ ਨੂੰ। ਗੱਲਾਂ ਬਾਤਾਂ ਕਰਦੀ ਸੀ, ਭੂਆ ਜੀ ਮੈਂ ਆਹ ਖਾਣਾ, ਮੈਨੂੰ ਆਹ ਬਣਾ ਦਿਓ, ਸਕੂਲ ਦਾ ਇੰਨਾ ਫਿਕਰ ਕਰਦੀ ਸੀ।
ਆਪਣੇ ਵੱਲੋਂ ਤੇ ਭੂਆ ਜੀ ਮਸਾਂ ਠੀਕ ਕੀਤੀ ਸੀ ਵੀ ਚੱਲ ਵਿਚਾਰੀ ਠੀਕ ਹੋ ਜਾਊਗੀ, ਆਪਣਾ ਜਿਹੜਾ ਟੈਸਟ ਉਹਨੇ ਦੇਣਾ ਸੀ ਉਹ ਦੇ ਕੇ ਆਉਂਦੀ, ਪਰ ਇੰਨਾ ਕੀ ਪਤਾ ਸੀ ਵੀ ਆਹ ਕੰਮ ਹੋ ਜਾਣਾ ਵਾ। ਹੁਣ ਤੇ ਚੰਗੀ ਭਲੀ ਠੀਕ ਹੋ ਗਈ ਸੀ, ਕੋਈ ਗੱਲਬਾਤ ਨਹੀਂ ਸੀ। ਸਮਝ ਨਹੀਂ ਲੱਗੀ ਕੀ ਬਣਿਆ ਵਾ। ਅੱਗੇ ਕਿਤੇ ਸੁਣੀਦਾ ਸੀ ਚੱਲ ਕੋਈ ਸਿਆਣੇ ਬੰਦੇ ਨੂੰ ਚੱਲ ਟੈਗ ਟੂਕ ਹੋ ਗਿਆ ਚਾਹੇ ਕਿੱਦਾਂ ਵਾ। ਹੁਣ ਤੇ ਨਿਆਣਿਆਂ ਦਾ ਵੀ ਸੱਚੀ ਪਤਾ ਨਹੀਂ ਲੱਗਦਾ ਵੀ ਪਤਾ ਨਹੀਂ ਕੀ ਬਣਿਆ ਸਾਡੇ ਨਾਲ ਤੇ।
ਹੁਣ ਏਦਾਂ ਕੀਤਿਆਂ ਕੁਛ ਨੀ ਗਾ ਬਣਨਾ, ਉਹਨੂੰ ਹੌਸਲਾ ਦੇ ਵੀ ਕੋਈ ਗੱਲ ਨਹੀਂ, ਕੀ ਕਰ ਲੈਣਾ ਵਾ ਹੁਣ। ਤੇ ਰੋਟੀ ਪਾਣੀ ਪਾ ਕੇ ਤੇ ਖਵਾਲ ਉਹਨੂੰ, ਬੁਰਕੀ ਰੋਟੀ ਖਾਊਗਾ ਨਾ ਅੰਦਰ ਆਸਰਾ ਹੋਊਗਾ। ਜੇ ਉਹ ਬਿਮਾਰ ਹੋ ਗਿਆ ਤੇ ਫਿਰ ਕੀ ਕਰਨਾ ਵਾ, ਕਿਹਦੇ ਵੱਲ ਵੇਖਣਾ ਵਾ ਫਿਰ? ਤੂੰ ਆਪ ਸਿਆਣੀ ਆ, ਸਿਆਣੀ ਬਣ ਹੁਣ। ਆਹ ਕੰਮ ਜਿਹੜੇ ਛੱਡ, ਲਿਆ ਫੜ ਥਾਲੀ ਤੇ ਮੈਂ ਪਾਵਾਂ ਰੋਟੀ, ਰੋਟੀ ਫੜਾ ਕੇ ਆਵਾਂ ਉਹਨੂੰ। ਜਾ ਜਾ ਕੇ ਨਾ ਉਹਨੂੰ ਚੁੱਪ ਕਰਾ, ਮੈਂ ਲਿਆਉਂਦੀ ਆ ਰੋਟੀ ਪਾ ਕੇ।
ਚਲੋ ਕੋਈ ਨਹੀਂ, ਮੈਂ ਲੈ ਜਾਂਦੀ ਆ।
ਚੱਲ ਪਾ ਕੇ ਤੇ ਖਵਾਲ ਉਹਨੂੰ ਰੋਟੀ।
ਚਲੋ ਕੋਈ ਨਹੀਂ, ਲਿਆਉਣੀ ਆ। ਇੱਕ ਤੇ ਇਹਨੇ ਪਤਾ ਨਹੀਂ ਕਿੱਦਣ ਪਿੰਡ ਜਾਣਾ ਵਾ ਵੀ ਗਾਂਹ ਜਾ ਹੁਣ, ਕਈ ਦਿਨ ਹੋ ਗਏ ਆ ਤੈਨੂੰ ਆਈ ਨੂੰ। ਉਹ ਰੋਣ ਦਿਆ ਤੇ ਉਹ ਰੋਣ ਦਿਆ, ਕੋ ਕੰਮ ਹੀ ਕਰੀ ਜਾਂਦੀ।
ਵੇਖਾਂ ਕਿੱਡੇ ਲੱਛਣ ਕਰਨ ਡਈ ਆ, ਇਹਨੂੰ ਕਿੱਡਾ ਕੁ ਦੁੱਖ ਵਾ ਭਲਾ। ਬਾੜਾਂ ਤਾਂ ਲਈ ਆ ਕਿਤੇ। ਕੋਈ ਗੱਲ ਨਹੀਂ, ਤੇਰਾ ਕੀ ਇਰਾਦਾ, ਭੂਆ ਨੂੰ ਪਤਾ ਨਹੀਂ ਕੁਛ? ਮੈਨੂੰ ਸਭ ਕੁਝ ਪਤਾ ਵਾ। ਮੈਂ ਤੇ ਬਸ ਆਹ ਗਿਣਤੀ ਤੇ ਦੇਣੀ ਕੱਢਣ ਡਈ ਆ ਕਿ ਲੋਕਾਂ ਨੇ ਕਹਿਣਾ ਇਹਨਾਂ ਨੇ ਕੀ ਤਮਾਸ਼ਾ ਲਾਇਆ ਵਾ। ਤੇਰੀ ਸੱਚਾਈ ਦੇ ਨਾ ਮੈਂ ਸਾਹਮਣੇ ਲਿਆ ਕੇ ਰਹੂੰਗੀ ਵੀ ਤੂੰ ਗੋਪੀ ਦੇ ਨਾਲ ਕੀ ਕੀਤਾ, ਤੇ ਜਿਹਦਾ ਕਰਕੇ ਤੂੰ ਕੀਤਾ ਵਾ ਨਾ ਵੀ ਮੇਰੇ ਮੁੰਡੇ ਦਾ ਹੀ ਸਭ ਕੁਝ ਹੋਵੇ ਤੇ ਉਹੀ ਬਾਹਰ ਜਾਵੇ। ਪਤਾ ਨਹੀਂ ਕਿ ਕੱਲ ਨੂੰ ਠੁੱਡਾ ਨਾ ਰੇੜਨਾ ਤੈਨੂੰ, ਫਿਰ ਤੇਰੇ ਵਰਗੀਆਂ ਨਾ ਬੁੱਕੋ ਬੁੱਕ ਰੋਂਦੀਆਂ ਹੁੰਦੀਆਂ। ਨਾਲੇ ਉਹਦਾ ਸਰਾਫ ਤੇ ਤੈਨੂੰ ਪੈਣਾ ਹੀ ਆ। ਜਿੱਦਾਂ ਉਹ ਗਈ ਆ ਨਾ ਤਰਲੇ ਲੈਂਦੀ, ਉਹਦੇ ਢਿੱਡ ਚੋਂ ਵੀ ਬਦਦੁਆਈਆਂ ਹੀ ਨਿਕਲਦੀਆਂ ਹੋਣੀਆਂ।
ਇੱਕ ਤੇ ਨਾ ਹੁਣ ਇਹਨਾਂ ਲਾਗੇ ਜਾ ਕੇ ਵੀ ਨਾ ਰੋਣਾ ਪੈਣਾ ਵਾ। ਸਿਆਪਾ ਖਾਨਾ ਆ, ਰੋਣ ਕਿਹੜਾ ਆਉਂਦੇ ਆ ਵਾ। ਐਵੇਂ ਗਲੇਡੂ ਸੁੱਟੀ ਜਾਂਦੇ ਆ। ਦੱਸ ਜੇ ਚਲ ਗਈ ਆ ਤੇ ਫਿਰ ਕੀ ਆਖਰ ਆ ਗਈ ਆ। ਆ ਲਓ ਰੋਟੀ।
ਉਹ ਰੁਪਿੰਦਰ, ਮੈਂ ਨੀ ਗਾ ਖਾਣੀ ਰੋਟੀ ਯਾਰ।
ਖਾਣੀ ਕਿਉਂ ਨਹੀਂ ਆ? ਦੱਸ, ਰੋਟੀ ਤੇ ਖਾਓ, ਰੋਟੀ ਨਾਲ ਕਾਹਦਾ ਵੈਰ ਵਾ ਭਲਾ?
ਮੇਰਾ ਨਹੀਂ ਜੀ ਕਰਨ ਡਿਆ ਖਾਣ ਨੂੰ। ਮੈਂ ਤੇ ਭੂਆ ਨੂੰ ਵੀ ਕਿਹਾ ਅੱਗੇ।
ਚੱਲ ਕੋਈ ਨਹੀਂ, ਖਾਓ, ਥੋੜੀ ਜਿਹੀ ਖਾ ਲਓ ਵੀ, ਰੋਟੀ ਤੇ ਖਾਣੀ ਪੈਣੀ ਆ ਦੱਸ। ਮੈਨੂੰ ਤੇ ਆਪ ਵਿਚਾਰੀ ਨਾ ਉਹੀ ਅੱਖਾਂ ਥਾਣੀ ਲੱਭਣ ਦੀ ਆ ਵੀ ਕੀ ਵਿਚਾਰੀ ਨਾ ਬਣ ਗਿਆ ਵਾ। ਚੱਲ ਹੁਣ ਰੋਟੀ ਪਾਣੀ ਖਾਓ, ਫੜੋ ਉਠਾ, ਰੋਟੀ ਤੇ ਖਾਓ ਹੁਣ, ਏਦਾਂ ਨਾ ਕਰੀ ਜਾਓ ਵੀ। ਏਦਾਂ ਮੈਨੂੰ ਵੀ ਵੇਖ ਵੇਖ ਕੇ ਨਾ ਹੋਰ ਤਰ੍ਹਾਂ ਹੁੰਦਾ ਵਾ। ਮੇਰੀ ਧੀ ਹੀ ਵਿਚਾਰੀ, ਪਤਾ ਨੀ ਕਿਉਂ ਰੱਬ ਨੇ ਇੰਨੀ ਮਾੜੀ ਕੀਤੀ ਉਹਦੇ ਨਾਲ।
ਰੁਪਿੰਦਰ, ਚੱਲ ਤੂੰ ਵੀ ਹੁਣ ਹੌਸਲਾ ਕਰ। ਹੁਣ ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਤੇ ਤੂੰ ਨੂਰ ਵੱਲ ਧਿਆਨ ਦੇ। ਕਿੱਥੇ ਗਿਆ ਵਾ?
ਜਾਣਾ ਵਿਚਾਰੇ ਨੇ ਕਿੱਥੇ ਆ, ਉਹ ਵੀ ਡਿਆ ਵਾ ਅੰਦਰ, ਐਵੇਂ ਰੋਈ ਜਾਣ ਡਿਆ। ਉਦੋਂ ਦਾ ਹੀ ਨਾ ਚੁੱਪ ਕਰਦਾ ਵਾ, ਮੇਰੀ ਦੀਦੀ ਕਿੱਥੇ ਆ, ਮੈਨੂੰ ਭੈਣ ਲਿਆ ਕੇ ਦਓ ਵੀ। ਮੈਂ ਦੱਸੋ ਕੀ ਕਰਾਂ ਹੁਣ? ਬਥੇਰਾ ਚੁੱਪ ਕਰਾਉਣੀ ਆ, ਫਿਰ ਗੁਰਪ੍ਰੀਤ ਨੂੰ ਯਾਦ ਕਰ ਲੈਂਦਾ ਵਾ ਕਿ ਮੈਂ ਗੁਰਪ੍ਰੀਤ ਲਾਗੇ ਹੀ ਜਾਣਾ ਵਾ।
ਚੱਲ ਉਹਨੂੰ ਵੀ ਸਮਝਾਉਣਾ ਸੀ ਹੁਣ, ਉਹ ਵੀ ਨਾ ਕਿਤੇ ਬਿਮਾਰ ਹੋ ਕੇ ਬਹਿ ਜੇ।
ਚਲ ਕੀ ਕਰਨਾ ਵਾ ਹੁਣ, ਹੁਣ ਥੋੜੇ ਕੁ ਦਿਨ ਤੇ ਵਿਚਾਰੇ ਨੂੰ ਹੋਣਾ ਹੀ ਆ, ਹੁਣ ਲੱਭਣਾ ਤਾਂ ਹੈ ਹੀ ਆ ਉਹਨੇ, ਆਰੇ ਲੱਗਾ ਰਹਿੰਦਾ ਸੀ ਉਹਦੇ ਨਾਲ।
ਤੂੰ ਏਦਾਂ ਕਰ, ਆਹ ਰੋਟੀ ਲੈ ਜਾ, ਮੇਰਾ ਨੀ ਗਾ ਜੀ ਕਰਨ ਡਿਆ।
ਫੜੋ ਥੋੜੀ ਜਿਹੀ ਤੇ ਖਾ ਲਓ ਵੀ, ਇੱਕ ਦੋ ਬੁਰਕੀ ਤੇ ਖਾਓ।
ਰੋਟੀ ਲੰਘਦੀ ਨਹੀਂ ਆ ਰੁਪਿੰਦਰ ਅੰਦਰ, ਮੈਂ ਦੱਸ ਕੀ ਕਰਾਂ। ਰੁਪਿੰਦਰ, ਲੈ ਜਾ ਤੂੰ ਰੋਟੀ।
ਦੱਸ ਖਾ ਲਓ ਹਾਂ, ਰੋਟੀ ਕਿਉਂ ਨਹੀਂ ਖਾਂਦੇ? ਚਲੋ ਉੱਠੋ ਤਾਂ ਇੱਥੋਂ, ਆ ਜਾਓ ਉਧਰ।
ਆਉਣਾ ਮੈਂ, ਜਾ ਤੂੰ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਅੱਜ ਬਹਿ ਜਾਓ।
ਤੇ ਰੁਪਿੰਦਰ ਦੀਦੀ?
ਰੁਪਿੰਦਰ ਅੰਦਰ ਹੀ ਆ।
ਅੱਛਾ, ਚਲੋ ਮੈਂ ਉਹਨਾਂ ਕੰਮ ਕੁਮ ਕਰਾਉਣੀ ਆ ਕੋਈ।
ਚੱਲ ਵੇਖ ਲੈ ਪੁੱਤ।
ਹਾਂਜੀ।
ਹੋਰ ਸੁਣਾਓ ਭੂਆ ਜੀ, ਕਿੱਦਾਂ ਫਿਰ?
ਠੀਕ ਠਾਕ ਪੁੱਤ, ਤੇਰੇ ਸਾਹਮਣੇ ਹੀ ਆ।
ਹਾਂ, ਝੱਟ ਹੀ ਵੇਖ ਲਓ ਦਿਨ ਲੰਘ ਜਾਂਦੇ ਆ, ਪਤਾ ਹੀ ਨਹੀਂ ਲੱਗਦਾ।
ਹੋਰ ਕੀ ਆ, ਉਹ ਲਵਲੀ ਵੀ ਮਨ ਭਰਨ ਡਿਆ ਸੀ, ਰੋਟੀ ਪਾਣੀ ਨਹੀਂ ਖਾਣ ਡਿਆ। ਉਹਨੂੰ ਵੀ ਸਮਝਾ ਕੇ ਆਈ ਆ, ਮੈਂ ਏਦਾਂ ਨਹੀਂ ਕਰੀਦਾ ਹੁੰਦਾ। ਪਰ ਇੱਕ ਗੱਲ ਆ ਦਲਜਿੰਦਰ, ਪਤਾ ਤੇ ਮੈਨੂੰ ਸਾਰਾ ਹੀ ਆ, ਇੰਨੀ ਨਿਆਣੀ ਤੇ ਮੈਂ ਹੈ ਨਹੀਂ ਆ ਵੀ ਕੀ ਬਣਿਆ ਤੇ ਕੀ ਇਹਨੇ ਕੀਤਾ। ਮੈਂ ਵੀ ਨਾ ਚੁੱਪ ਕੀਤੀ ਆ ਕਿਸੇ ਗੱਲ ਨੂੰ ਵੀ ਆਂਢ ਗੁਆਂਢ ਨੇ ਕਹਿਣਾ ਭੂਆ ਹੀ ਤੇ ਤਮਾਸ਼ੇ ਲਾਉਂਦੀ ਆ, ਪਰ ਇਹਦਾ ਸੱਚ ਮੈਂ ਸਾਹਮਣੇ ਲਿਆ ਕੇ ਰਹਿਣਾ ਵਾ। ਵੇਖੀ ਸਹੀ, ਰਹਿਣਾ ਇਸ ਘਰ 'ਚ ਮੈਂ ਇਹਨੂੰ ਵੀ ਨਹੀਂ ਦਿੰਦੀ।
ਭੂਆ ਜੀ, ਗੱਲ ਤੇ ਕੋਈ ਇਦਾਂ ਦੀ ਹੋਈ ਆ, ਚੰਗੀ ਭਲੀ ਕੁੜੀ ਸੀ, ਉਦਾਂ ਕੀ ਹੋ ਜਾਣਾ ਸੀ ਭਲਾ? ਇਹ ਜ਼ਰੂਰ ਨਾ ਇਹਨੇ ਕੁਛ ਨਾ ਕੁਛ ਕੀਤਾ ਵਾ, ਨਹੀਂ ਤੇ ਪਹਿਲਾਂ ਵੀ ਤੇ ਰਹਿਣ ਹੀ ਡਈ ਸੀ। ਵਿਆਹ ਤੋਂ ਪਹਿਲਾਂ ਭਾਵੇਂ ਜਿੱਦਾਂ ਮਰਜ਼ੀ ਸੀ ਇਹਦੇ ਤੋਂ, ਕਿੰਨਾ ਸੋਹਣਾ ਉਹ ਰਹਿੰਦੀ ਸੀ, ਕੰਮ ਵੀ ਚਲੋ ਕਰਦੀ ਸੀ। ਉਦਾਂ ਚਲੋ ਇਹ ਸੀਗਾ ਵੀ ਥੋੜ੍ਹਾ ਰਹਿੰਦੀ ਬੁਝੀ ਬੁਝੀ ਜਿਹੀ ਸੀਗੀ ਵੀ ਨਹੀਂ ਇੰਨਾ ਹੱਸਦੀ ਖੇਡਦੀ।
ਦਲਜਿੰਦਰ, ਉਹ ਤਾਂ ਤੈਨੂੰ ਪਤਾ ਹੀ ਆ, ਜਿਹੜੀ ਗੱਲ ਬੱਚੇ ਨੇ ਮਾਂ ਨਾਲ ਕਰ ਲੈਣੀ ਨਾ, ਉਹ ਹੋਰ ਕਿਸੇ ਨਾਲ ਨਹੀਂ ਕੀਤੀ ਜਾਂਦੀ। ਮਾਂ ਕੋਲ ਤਾਂ ਬੱਚਾ ਜਿੱਦ ਕਰਕੇ ਵੀ ਚੀਜ਼ ਲੈ ਲੈਂਦਾ ਵੀ ਮੈਨੂੰ ਆਹ ਚੀਜ਼ ਚਾਹੀਦੀ ਆ। ਹੁਣ ਬੇਗਾਨੀ ਨੂੰ ਵਿਚਾਰੀ ਕੀ ਕਹਿੰਦੀ?
ਪਰ ਭੂਆ ਜੀ, ਇਹਨੇ ਚੰਗੀ ਨਹੀਂ ਕੀਤੀ ਇੱਦਾਂ, ਇਹਨੂੰ ਇੱਦਾਂ ਕਰਨਾ ਨਹੀਂ ਚਾਹੀਦਾ।
ਉਹਨੇ ਸੋਚਿਆ ਆਪਣੇ ਪੁੱਤ ਦਾ ਵੀ ਜੋ ਕੁਝ ਲਵਲੀ ਨੇ ਜੋੜਿਆ ਉਹਦੇ ਵਾਸਤੇ, ਕੁੜੀ ਨੂੰ ਬਾਹਰ ਨਾ ਘੱਲ ਦੇ। ਇੱਕ ਗੱਲ ਆ ਦਲਜਿੰਦਰ, ਗੋਪੀ ਨੇ ਬੜੇ ਹੀ ਤਸੀਹੇ ਝੱਲੇ ਆ। ਜਦੋਂ ਮੈਂ ਆਉਣਾ ਨਾ, ਸਿਰ ਉਹਦਾ ਖਿਲਰਿਆ ਹੋਣਾ ਤੇ ਕੰਮ ਕਰਦੀ ਹੋਣਾ, ਕਦੀ ਭਾਂਡੇ ਮਾਂਜਣ ਡਾਇਆ ਹੋਣਾ, ਕਦੀ ਝਾੜੂ ਲਾਉਣ ਡਾਇਆ ਹੋਣਾ। ਵੇਖ ਕੇ ਮੈਨੂੰ ਤਰਸ ਬੜਾ ਆਉਣਾ, ਪਰ ਮੈਂ ਵੀ ਮਜਬੂਰ ਹਾਂ, ਕੁਝ ਕਹਿ ਨਹੀਂ ਹਾਂ ਸਕਦੀ। ਜੇ ਕਹਿੰਦੀ ਹਾਂ ਤੇ ਇਹਨਾਂ ਦੇ ਘਰ ਕਪੱਤ ਪੈਂਦਾ ਸੀ ਵੀ ਭੂਆ ਆਉਂਦੀ ਝੋਲਾ ਚੁੱਕ ਕੇ ਤੁਹਾਡੇ ਘਰ ਗੱਲਾਂ ਕਰਦੀ ਆ। ਮੈਂ ਤਾਂ ਆਪਣੀ ਜ਼ਬਾਨ ਬੰਦ ਹੀ ਰੱਖੀ, ਪਰ ਜਿਹੜਾ ਕੰਮ ਹੁਣ ਇਹਨੇ ਕੀਤਾ ਨਾ, ਇਹ ਤਾਂ ਹੱਦਾਂ ਹੀ ਟੱਪ ਗਈ। ਪਰ ਇਹਨਾਂ ਹੱਦਾਂ ਦਾ ਨਾ ਨਤੀਜਾ ਇਹਨੂੰ ਭੁਗਤਣਾ ਪਊਗਾ।
ਪਰ ਭੂਆ ਜੀ, ਤੁਸੀਂ ਗੱਲਾਂ ਗੱਲਾਂ ਦੇ ਵਿੱਚ ਇਹਨੂੰ ਪੁੱਛਣਾ ਤੇ ਸਹੀ ਸੀ, ਸ਼ਾਇਦ ਕੁਛ ਦੱਸ ਹੀ ਦਿੰਦੀ ਵੀ ਕੀ ਹੋਇਆ ਉਹਨੂੰ ਤੇ ਕੀ ਨਹੀਂ ਹੋਇਆ। ਇੱਦਾਂ ਤੇ ਨਾ ਵਹਿਮ ਹੀ ਰਹਿਣਾ ਵਾ ਸਾਰੀ ਉਮਰ ਵੀ ਪਤਾ ਨਹੀਂ ਕੀ ਹੋ ਗਿਆ ਉਹਨੂੰ। ਤੁਸੀਂ ਪੁੱਛ ਕੇ ਤੇ ਵੇਖਣਾ ਸੀ ਉਹਨੂੰ।
ਦਲਜਿੰਦਰ, ਪੁੱਛਣਾ ਉਹਨੂੰ ਮੈਂ ਕੀ ਆ, ਉਹ ਤੇ ਮੈਨੂੰ ਦਿਖਣ ਹੀ ਡਿਆ ਵਾ। ਮੈਂ ਤੇ ਉਸ ਦਿਨ ਨੂੰ ਪਛਤਾਉਂਦੀ ਆ ਕਦੋਂ ਮੈਂ ਇਹਦਾ ਕਲਿਆਣੀ ਦਾ ਰਿਸ਼ਤਾ ਇਸ ਘਰ ਦੇ ਵਿੱਚ ਕਰਾਤਾ। ਚੱਲ ਪਿਓ ਤੇ ਆਪਣੇ ਪਕਾਉਂਦੇ ਖਾਂਦੇ ਸੀ, ਹੈ ਤੇ ਔਖਾ ਸੀ, ਆਪਣਾ ਟਾਈਮ ਪਾਸ ਤੇ ਕਰਦੇ ਸੀਗੇ। ਜਿੱਦਣ ਦੀ ਇਹ ਆਈ ਹੈ ਨਾ ਇਸ ਘਰ ਦੇ ਵਿੱਚ, ਕਿਤੇ ਇੱਕ ਦਿਨ ਸੁੱਖ ਦਾ ਨਹੀਂ ਲੰਘਿਆ। ਕਦੀ ਮੁੰਡੇ ਨਾਲ ਲੜਾਈ, ਕਦੀ ਕੁੜੀ ਨਾਲ ਲੜਾਈ। ਸਿਰਫ ਆਂਦੀ ਆ ਵੀ ਨੂਰ ਹੀ ਮੈਨੂੰ ਦਿਖੇ, ਉਹੀ ਹੀ ਉਹ ਆ।
ਭੂਆ ਜੀ, ਉੱਦਾਂ ਨਾ ਗਲਤੀ ਤੇ ਹੋ ਗਈ ਆ, ਹੁਣ ਇਹ ਆ ਵੀ ਆਂਢ ਗੁਆਂਢ ਦੀ ਵੀ ਚੜ੍ਹਤ ਹੋ ਜਾਣੀ ਹੈ। ਤੁਹਾਡੇ ਸਾਹਮਣੇ ਉਦੋਂ ਮੰਮੀ ਕਿੱਦਾਂ ਕਰਦੇ ਸੀ ਜਦੋਂ ਤੁਸੀਂ ਰਿਸ਼ਤਾ ਕਰਾਉਣ ਲੱਗੇ ਸੀਗੇ। ਹੁਣ ਤੇ ਉਹਨਾਂ ਦੀ ਸਗੋਂ ਹੀ ਚੜ੍ਹਤ ਹੋ ਜਾਣੀ ਹੈ ਵੀ ਲੈ ਹਾਂ ਕਰਾਇਆ ਸੀ ਨਾ ਆਪਣੇ ਹੱਥੀਂ ਤੇ ਉਜਾੜ ਕੇ ਬਹਿ ਗਈ ਕਿ ਨਹੀਂ। ਹੁਣ ਉਹਨਾਂ ਨੇ ਨਾ ਮੈਨੂੰ ਹੀ ਗੱਲਾਂ ਕਰਨੋਂ ਹਟਣਾ ਵਾ ਤੇ ਨਾ ਤੁਹਾਨੂੰ ਹੀ ਹਟਣਾ ਵਾ।
ਪਰ ਪੁੱਤ ਇੱਕ ਗੱਲ ਵਾ, ਮੈਂ ਤੇ ਇਹ ਵੇਖਿਆ ਵੀ ਇਹਦਾ ਭਰਾ ਚੰਗਾ ਵਾ, ਇਹ ਵੀ ਉਹਦੇ ਵਰਗੀ ਹੋਊਗੀ। ਮੈਨੂੰ ਕੀ ਪਤਾ ਸੀ ਇਹ ਇੰਨੀ ਤੇਜ਼ ਵਾ।
ਚੱਲ ਸਭ ਕੁਝ ਤਾਂ ਬਣੇ ਬਣਾਏ ਤਾਂ ਆਣ ਕੇ ਬਹਿ ਗਈ, ਕਿਤੇ ਇੱਕ ਰੁਪਈਆ ਇਹਨੂੰ ਖਰਚਣ ਦੀ ਲੋੜ ਨਾ ਪਈ। ਮੁੰਡਾ ਨੌਕਰੀ ਕਰਦਾ, ਨਾ ਕੁਝ ਖਾਵੇ ਨਾ ਕੁਝ ਪੀਵੇ। ਹਾਏ, ਉਹ ਕੁੜੀ ਦੀਆਂ ਦੋ ਰੋਟੀਆਂ ਇਹਨੂੰ ਭਾਰੂ ਹੋ ਗਈਆਂ। ਇੱਕ ਗੱਲ ਆ ਦਲਜਿੰਦਰ, ਦੋ ਚਾਰ ਦਿਨ ਹੋਰ ਵਾ, ਜਿੱਦਾਂ ਇਹਨੇ ਗੋਪੀ ਨਾਲ ਕੀਤੀ ਆ ਨਾ, ਰਹਿਣ ਇੱਥੇ ਇਹਨੂੰ ਵੀ ਨਹੀਂ ਮੈਂ ਦੇਣਾ। ਜੇ ਗੋਪੀ ਨੂੰ ਕੁਝ ਪਾ ਕੇ ਦੇ ਸਕਦੀ ਆ, ਕੱਲ ਨੂੰ ਲਵਲੀ ਨੂੰ ਪਾ ਕੇ ਨਹੀਂ ਦੇ ਸਕਦੀ? ਵੀ ਸਭ ਕੁਝ ਵੇਚ ਵੱਟ ਕੇ ਤੇ ਗਾਂਹ ਜਾਊਂਗੀ। ਇਹ ਜਿਹੜੀਆਂ ਇਹਦੀਆਂ ਸਕੀਮਾਂ ਵਾ ਨਾ, ਮੈਂ ਕਾਮਯਾਬ ਨਹੀਂ ਹੋਣ ਦੇਣੀਆਂ। ਧੱਕੇ ਮਾਰ ਕੇ ਇਹਨੂੰ ਘਰੋਂ ਬਾਹਰ ਕੱਢਣਾ। ਲਿਆਈ ਤੇ ਮੈਂ ਬੜੇ ਚਾਵਾਂ ਨਾਲ ਹਾਂ, ਪਰ ਕੱਢਣੀ ਧੱਕਿਆਂ ਨਾਲ ਵਾ।
ਦੀਦੀ, ਬਾਅਦ ਚ ਕੋਈ ਆਇਆ ਨਹੀਂ?
ਨਹੀਂ ਨਹੀਂ, ਅੱਜ ਤੇ ਨਹੀਂ ਕੋਈ ਵੀ ਆਇਆ ਹੈਗਾ। ਹੁਣ ਕਿੰਨੇ ਦਿਨ ਤੇ ਹੋ ਗਏ ਆ, ਹੁਣ ਕਿੰਨੇ ਆਉਣਾ ਆ?
ਚਲੋ ਕੋਈ ਕੰਮ ਕੁਮ ਹੁੰਦਾ ਨਾ ਤੇ ਮੈਨੂੰ ਦੱਸ ਦਿਆ ਕਰੋ, ਮੈਂ ਲਾਗੋਂ ਕਰਵਾ ਜੂੰਗੀ।
ਨਹੀਂ, ਕੰਮ ਦੀ ਤਾਂ ਕੋਈ ਏਡੀ ਲੋੜ ਨਹੀਂ ਆ। ਚੱਲ ਕਿ ਰੋਟੀ ਪਾਣੀ ਪੱਕਾ ਆ, ਤੇ ਜੇ ਖਾਣੀ ਆ ਤੁਸੀਂ ਤੇ ਖਾ ਲਓ।
ਨਹੀਂ ਨਹੀਂ, ਰੋਟੀ ਤਾਂ ਹੀ ਖਾਧੀ ਆ। ਤੇ ਨਾਲ ਮੇਰੀ ਗੱਲ ਸੁਣੋ ਦੀਦੀ, ਮੇਰੀ ਗੱਲ ਸੁਣੋ, ਗੁਰਪ੍ਰੀਤ ਠੀਕ ਤੇ ਹੋ ਗਈ ਸੀ, ਬਾਅਦ ਚ ਉਹਨੂੰ ਕੀ ਹੋ ਗਿਆ? ਅਸੀਂ ਵੀ ਨਾ ਰਾਤੀ ਦੋਵੇਂ ਜੀ ਬਹਿ ਕੇ ਨਾ ਗੱਲਾਂ ਡਏ ਸੀ ਕਰਨ ਕਿ ਕਿੰਨੀ ਚੰਗੀ ਸੀ, ਨਿਆਣਿਆਂ ਵਰਗੀ ਨਹੀਂ ਹੈਗੀ ਉਹ, ਕਿ ਨਿਆਣੇ ਤੇ ਕਈ ਕਰਦੇ ਨਾ ਲਸ਼ੂ ਲਸ਼ੂ, ਉੱਧਰ ਚਲ ਜਾ ਇੱਧਰ ਆ ਜਾ, ਵਿਚਾਰੀ ਘਰੇ ਹੀ ਰਹਿੰਦੀ ਹੁੰਦੀ ਸੀ, ਪੜ੍ਹਾਈ ਵੱਲ ਹੀ ਧਿਆਨ ਦਿੰਦੀ ਸੀ ਜ਼ਿਆਦਾ। ਅੱਗੇ ਤੇ ਸਾਡੇ ਘਰ ਵੀ ਆ ਜਾਂਦੀ ਹੁੰਦੀ ਸੀ, ਆ ਜਦੋਂ ਦੀ ਠੀਕ ਨਹੀਂ ਸੀ ਨਾ ਉਦੋਂ ਦੀ ਸਾਡੇ ਘਰ ਵੀ ਨਹੀਂ ਵੜੀ, ਤੇ ਬੜੀ ਚੰਗੀ ਸੀ ਵਿਚਾਰੀ।
ਉਹ ਹੀ ਕਿ ਸੰਦੀਪ, ਕੁਛ ਪਤਾ ਹੀ ਨਹੀਂ ਲੱਗਾ ਸਾਨੂੰ ਤੇ। ਚੰਗੀ ਭਲੀ ਵਿਚਾਰੀ ਠੀਕ ਵੀ ਹੋ ਗਈ ਸੀ। ਚੱਲ ਇਹ ਵੀ ਖੇਡਣ ਮੱਲਣ ਡੈ ਪਈ ਸੀ, ਕੋਈ ਹੈ ਹੀ ਨਹੀਂ ਵੀ ਹੁਣ ਉਹਨੂੰ ਕੋਈ ਦੁੱਖ ਹੈਗਾ ਵਾ। ਪਤਾ ਹੀ ਨਹੀਂ ਲੱਗਾ, ਬਸ ਚੰਗੀ ਭਲੀ ਰਾਤ ਸੁੱਤੀ ਆ ਤੇ ਸਵੇਰ ਨੂੰ ਚੱਲ ਕੀ ਕਰ ਸਕਦੇ ਆ ਹੁਣ।
ਦੀਦੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਮੰਮੀ ਨਾ ਮੈਨੂੰ ਕਹਿਣ ਡੇ ਸੀ ਕਿ ਅਚਾਨਕ ਕੁੜੀ ਨੂੰ ਕੀ ਹੋ ਜਾਣਾ ਸੀ, ਭੂਆ ਵੀ ਇੱਥੇ ਰਹਿੰਦੀ ਆ, ਕਿਤੇ ਭੂਆ ਨੇ ਤਾਂ ਨਹੀਂ ਕੁਝ ਕਰਤਾ?
ਕੀ ਪਤਾ ਵਾ ਸੰਦੀਪ, ਹੁਣ ਇਦਾਂ ਕਿਸੇ ਦਾ ਕਿੱਦਾਂ ਨਾਂ ਲਾ ਸਕਦੇ ਆ। ਤੈਨੂੰ ਮੈਂ ਸੱਚ ਕੀ ਦੱਸਾਂ ਵੀ ਜਦੋਂ ਇਹ ਇੱਥੇ ਆਉਂਦੇ ਆ ਨਾ, ਉਦੋਂ ਹੀ ਸਾਡੇ ਘਰ ਨਾ ਕੋਈ ਨਾ ਕੋਈ ਗੱਲ ਛਿੜੀ ਪੈਂਦੀ ਆ। ਗਾੜੀਓਂ ਪਤਾ ਨਾ ਕਈ ਵਾਰ ਕੀ ਕਹਿੰਦੇ ਆ, ਤੂੰ ਇਹ ਨੂਰ ਨਾਲ ਵੱਧ ਕਰਦੀ ਆ, ਗੁਰਪ੍ਰੀਤ ਨਾਲ ਇਹ ਘੱਟ ਕਰਦੀ ਆ। ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਪਤਾ ਹੀ ਆ ਮੈਂ ਕਿੱਦਾਂ ਦੋ ਨਿਆਣਿਆਂ ਨੂੰ ਰੱਖਦੀ ਆ, ਮੈਂ ਵੀ ਮਾਂ ਵਾਂ। ਤੇ ਜਦੋਂ ਆ ਕੇ ਇੱਥੇ ਚਾਤਰਗਰੀਆਂ ਕਰਦੀ ਆ ਨਾ, ਤੈਨੂੰ ਕੀ ਪਤਾ ਵਾ ਮੈਂ ਕਿੱਦਾਂ ਆਪਣਾ ਟਾਈਮ ਕੱਢਦੀ ਆ ਇੱਥੇ।
ਇਹ ਤੇ ਇਹ ਤੇ ਗੱਲ ਦੀਦੀ ਸਹੀ ਆ, ਅਸੀਂ ਵੀ ਪਹਿਲਾਂ ਚੰਗੇ ਭਲੇ ਰਹਿੰਦੇ ਸੀ ਨਾ, ਜਦੋਂ ਦੀ ਭੂਆ ਸਾਡੇ ਘਰ ਗਈ ਆ ਉਦੋਂ ਦੀ ਸਾਡੇ ਘਰ ਲੜਾਈ ਪੈਣ ਡਈ ਆ।
ਨਾ ਤੁਹਾਡੇ ਘਰ ਵੀ ਹੁਣ ਕੀ ਕੁਛ ਕੀਤਾ, ਉਧਰੋਂ ਹੁਣ ਹਟ ਗਈ ਆ ਤੇ ਹੁਣ ਇੱਧਰ ਸਾਡੇ ਘਰ ਚੰਬੜ ਗਈ ਆ ਆ ਕੇ।
ਤੁਹਾਨੂੰ ਤੇ ਪਤਾ ਵਾ ਮੇਰੀ ਜਠਾਣੀ ਕਿੰਨੀ ਚੰਗੀ ਸੀ, ਉਹਨੂੰ ਵੀ ਭੜਕਾ ਭੜਕਾ ਕੇ ਨਾ ਸਾਡੇ ਖਿਲਾਫ ਕਰ ਦਿੱਤਾ ਕਿ ਇਹ ਚੰਗੇ ਨਹੀਂ ਆ।
ਉਹੀ ਤੇ ਮੈਂ ਕਹਿੰਦੀ ਆ ਸੰਦੀਪ, ਵੀ ਤੁਹਾਡੇ ਘਰ ਵੇਲਾ ਇੰਨਾ ਕੁ ਕਰਾ ਕੇ ਨਾ ਤੇ ਹੁਣ ਇਹਨੇ ਰਹਿੰਦਾ ਖੁੰਦਾ ਸਾਡੇ ਘਰ ਨੂੰ ਵੇਲਾ ਨਜ਼ਰ ਲਾਤੀ ਏ, ਨਹੀਂ ਤੇ ਸਾਨੂੰ ਪਤਾ ਹੀ ਨਹੀਂ ਸੀ ਵੀ ਸਾਡੇ ਨਾਲ ਆਹ ਕੰਮ ਬਣ ਜਾਣਾ ਵਾ।
ਕਿ ਕਹਿੰਦੇ ਹੋਣੇ ਆ ਕਿ ਮੈਂ ਇੱਥੇ ਰਾਜ ਕਰੂੰਗੀ।
ਨਾ।
ਚਲ ਕੋਈ ਗੱਲ ਨਹੀਂ, ਤੁਸੀਂ ਮਨ ਨਾ ਭਰੋ, ਜੋ ਹੋਣਾ ਹੀ ਉਹ ਤੇ ਹੋ ਗਿਆ ਵਾ। ਵਿਚਾਰੇ ਦੋਵੇਂ ਭੈਣ ਭਰਾ ਹੈਗੇ ਸੀ, ਖੇਡਦੇ ਰਹਿੰਦੇ ਸੀ।
ਫਿਰ ਵੀ ਧੀ ਹੀ ਮੇਰੀ। ਉਹ ਹੀ ਕਿ ਇੱਥੋਂ ਤੇ ਨਿਕਲਦੀ ਨਹੀਂ ਐ, ਨਿਕਲਦੀ ਨਹੀਂ ਆ। ਇਹ ਉਹੋ ਜਿਹੇ ਆ ਜਿਹੜੇ ਉਹਨਾਂ ਦੇ ਮਗਰ ਲੱਗੇ। ਮੈਂ ਬਥੇਰੀ ਵਾਰ ਕਿਹਾ ਵਾ ਵੀ ਆਪਣਾ ਘਰ ਵੇਖੋ, ਆਪਣਾ ਘਰ ਵੇਖੋ, ਪਰ ਉਹ ਕੰਮ ਇਹਨਾਂ ਨੇ ਕਰਕੇ ਹੀ ਛੱਡਿਆ ਜਿਹੜਾ ਕੰਮ ਨਹੀਂ ਸੀ ਹੋਣਾ।
ਜਦੋਂ ਘਰ ਬਾਹਰ ਚੰਗਾ ਭਲਾ ਬਣਿਆ ਵਾ ਤੇ ਭਲਾ ਇੱਥੇ ਕੀ ਕਰਨ ਡੇ ਸੀ?
ਨਾ। ਚਲੋ ਮੰਨਿਆ ਵੀ ਸਾਰਿਆਂ ਦੇ ਨਿਆਣੇ ਬਾਹਰ ਜਾਂਦੇ, ਕਿਹਦੇ ਨਹੀਂ ਜਾਂਦੇ? ਇਹ ਥੋੜਾ ਵੀ ਮੂੰਹ ਚੁੱਕ ਕੇ ਪੇਕੇ ਹੀ ਵੜੇ ਰਹੋ ਹੁਣ।
ਤੇ ਫੁੱਫੜ ਜੀ ਵੀ ਨਹੀਂ ਕੁਝ ਕਹਿੰਦੇ?
ਕੀ ਪਤਾ ਉਹਨੂੰ ਕਿਹੜਾ ਸਮਝਦੀ ਆ ਕੁਛ, ਉਹਨੂੰ ਵੀ ਬਸ ਅੱਗੇ ਅੱਗੇ ਲਾਇਆ ਵਾ, ਜਿੱਦਾਂ ਕਹਿੰਦੀ ਉਦਾਂ ਹੀ ਉਹ ਕਰੀ ਜਾਂਦਾ, ਉਹ ਕਿਹੜਾ ਹੈਗਾ ਵਾ।
ਚਲੋ ਤੁਸੀਂ ਛੱਡੋ, ਕੋਈ ਗੱਲ ਨਹੀਂ ਇਹਨਾਂ ਗੱਲਾਂ ਨੂੰ, ਪਤਾ ਤੇ ਲੱਗ ਹੀ ਜਾਣਾ ਵਾ ਇੱਕ ਨਾ ਇੱਕ ਦਿਨ ਕਿ ਕੀ ਹੋਇਆ ਇਹ।
ਨਾ। ਪਰ ਕੀ ਕਰਨਾ ਪਤਾ ਕਰਕੇ ਹੁਣ, ਪਤਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਆ।
ਬਸ ਮੈਂ ਤੇ ਸ਼ਰਮ ਦਾ ਕਰਕੇ ਚੁੱਪ ਵਾਂ ਵੀ ਆਂਢ ਗੁਆਂਢ ਨੇ ਕਹਿਣਾ ਇਹਨਾਂ ਦੇ ਘਰ ਤੇ ਕੱਲ੍ਹ ਇਹ ਕੰਮ ਹੋਇਆ, ਇਹਨਾਂ ਕੀ ਮੇਲਾ ਲਾਇਆ ਵਾ।
ਪਰ ਭੂਆ ਜੀ, ਗੱਲ ਤੇ ਤੁਹਾਡੀ ਵੀ ਠੀਕ ਆ। ਜੇ ਮੰਨ ਲਓ ਆਪਣੇ ਪੁੱਤ ਦਾ ਹੀ ਸੋਚੀ ਜਾਂਦੀ ਆ, ਜੇ ਕੱਲ੍ਹ ਨੂੰ ਲਵਲੀ ਨੂੰ ਕੁਛ ਕਰ ਦੂਗੀ ਵੀ ਚੱਲ ਜਿਹੜੀ ਨੌਕਰੀ ਆ ਉਹ ਮੇਰੇ ਜੋਗੀ ਜਾਂ ਮੇਰੇ ਪੁੱਤ ਜੋਗੀ ਰਵੇ, ਤੇ ਫਿਰ ਕੀ ਕਰਾਂਗੇ? ਇਹ ਤੇ ਕੁਛ ਨਾ ਕੁਛ ਸੋਚਣਾ ਹੀ ਪੈਣਾ ਵਾ। ਜੇ ਅਸੀਂ ਆਂਢ ਗੁਆਂਢ ਵੱਲ ਵੇਂਦੇ ਰਹੇ ਨਾ, ਤੇ ਇਹਦੀ ਤੇ ਸਗੋਂ ਚੜ੍ਹਾਈ ਹੋ ਜਾਣੀ ਆ।
ਉਹ
ਇਹਨੇ ਤੇ ਮੰਨਣਾ ਹੀ ਨਹੀਂ ਆ ਵੀ ਅੱਗੇ ਮੈਂ ਉਹਨੂੰ ਇਦਾਂ ਕਰ ਲਿਆ ਤੇ ਅੱਗੇ ਕੀ ਹੋ ਗਿਆ ਤੇ ਹੁਣ ਕੀ ਹੋ ਜਾਣਾ ਮੇਰੇ ਨਾਲ।
ਆਹੋ, ਇਹ ਗੱਲ ਤੇ ਹੈ ਵਾ। ਕੋਈ ਗੱਲ ਨਹੀਂ, ਦੋ ਚਾਰ ਦਿਨ ਵੇਹਨੀ ਆ ਕੀ ਕਰਦੀ ਆ। ਮੈਂ ਵੀ ਇਸੇ ਕਰਕੇ ਇੱਥੇ ਬੈਠੀ ਆ, ਨਹੀਂ ਤੇ ਮੇਰਾ ਕਿਹੜਾ ਪਿੱਛੇ ਸਰਨ ਡਿਆ ਵਾ।